ਨਹੀਂ, ਉਹ ਤਾਂ ਡੱਲੇਵਾਲ ਸਾਹਿਬ ਦੀ ਤਾਂ ਇਹਨਾਂ ਨੂੰ ਉਠਾਉਣਾ ਚਾਹੀਦਾ ਸੀ। ਕੇਂਦਰ ਸਰਕਾਰ ਦਾ ਕੋਈ ਜ਼ਿੰਮੇਦਾਰ ਆਦਮੀ, ਕੋਈ ਇੱਕ ਵੀ ਆਦਮੀ ਇੱਥੇ ਭਾਸ਼ਣ ਕਰਦੇ ਰਹਿੰਦੇ ਆ, ਲੇਕਿਨ ਉੱਥੋਂ ਤੱਕ ਨਹੀਂ ਗਿਆ। ਜਾ ਕੇ ਗੱਲ ਕਰਦੇ ਕਿ ਜੀ ਤੁਸੀਂ ਉੱਠੋ, ਅਸੀਂ ਐਮਐਸਪੀ ਦਵਾਂਗੇ, ਕਾਨੂੰਨ ਬਣਾਵਾਂਗੇ, ਅਗਲੇ ਸੈਸ਼ਨ 'ਚ ਲੈ ਕੇ ਆਵਾਂਗੇ। ਇਹ ਤੇ ਉਹ ਗੱਲ ਹੀ ਨਹੀਂ ਕਰਦੇ। ਇਹਨਾਂ ਨੇ ਤਾਂ ਜਿਹੜਾ ਨਵਾਂ ਐਗਰੀਕਲਚਰ ਫਰੇਮਵਰਕ ਬਣਾਇਆ, ਉਹਦੇ 'ਚ ਉਹੀ ਤਿੰਨ ਕਾਨੂੰਨਾਂ ਨੂੰ ਮਿਕਸ ਕਰਕੇ ਫਿਰ ਪਾਤਾ ਕਿ ਸਰਕਾਰੀ ਮੰਡੀਆਂ ਕਿਵੇਂ ਖਤਮ ਹੋਣਗੀਆਂ, ਪ੍ਰਾਈਵੇਟ ਲੋਕਾਂ ਤੇ ਕੋਈ ਟੈਕਸ ਨਹੀਂ ਹੋਊਗਾ, ਉਹ ਜਿੱਥੋਂ ਮਰਜ਼ੀ ਖਰੀਦਣ। ਜਿਵੇਂ ਉਹ ਪਹਿਲਾਂ ਪ੍ਰੋਵੀਜ਼ਨ ਸੀ, ਸਾਰੇ ਉਹੀ ਕੀਤੇ ਆ। ਇਹ ਖੇਤੀ ਨੂੰ ਇਹ ਕੰਟਰੈਕਟ ਖੇਤੀ ਵੱਲ, ਠੇਕੇ ਵਾਲੀ ਖੇਤੀ ਦਾ ਔਰ ਵੱਡੀਆਂ ਕੰਪਨੀਆਂ ਨੂੰ ਦੇਣਾ ਚਾਹੁੰਦੇ ਆ। ਇਹਨਾਂ ਦਾ ਕੋਈ ਇਰਾਦਾ ਨਹੀਂ ਕਿ ਛੋਟੇ ਕਿਸਾਨਾਂ ਨੂੰ ਐਮਐਸਪੀ ਮਿਲੇ, ਚਾਹੇ ਸਰਕਾਰੀ ਖਰੀਦ ਹੋਵੇ ਚਾਹੇ ਪ੍ਰਾਈਵੇਟ ਹੋਵੇ, ਐਮਐਸਪੀ ਮਿਲਣੀ ਚਾਹੀਦੀ। ਨਹੀਂ, ਉਹ ਤਾਂ ਡੱਲੇਵਾਲ ਸਾਹਿਬ ਦੀ ਤਾਂ ਇਹਨਾਂ ਨੂੰ ਉਠਾਉਣਾ ਚਾਹੀਦਾ ਸੀ। ਕੇਂਦਰ ਸਰਕਾਰ ਦਾ ਕੋਈ ਜ਼ਿੰਮੇਦਾਰ ਆਦਮੀ, ਕੋਈ ਇੱਕ ਵੀ ਆਦਮੀ ਇੱਥੇ ਭਾਸ਼ਣ ਕਰਦੇ ਰਹਿੰਦੇ ਆ, ਲੇਕਿਨ ਉੱਥੋਂ ਤੱਕ ਨਹੀਂ ਗਿਆ। ਜਾ ਕੇ ਗੱਲ ਕਰਦੇ ਕਿ ਜੀ ਤੁਸੀਂ ਉੱਠੋ, ਅਸੀਂ ਐਮਐਸਪੀ ਦਵਾਂਗੇ, ਕਾਨੂੰਨ ਬਣਾਵਾਂਗੇ, ਅਗਲੇ ਸੈਸ਼ਨ 'ਚ ਲੈ ਕੇ ਆਵਾਂਗੇ। ਇਹ ਤੇ ਉਹ ਗੱਲ ਹੀ ਨਹੀਂ ਕਰਦੇ। ਇਹਨਾਂ ਨੇ ਤਾਂ ਜਿਹੜਾ ਨਵਾਂ ਐਗਰੀਕਲਚਰ ਫਰੇਮਵਰਕ ਬਣਾਇਆ, ਉਹਦੇ 'ਚ ਉਹੀ ਤਿੰਨ ਕਾਨੂੰਨਾਂ ਨੂੰ ਮਿਕਸ ਕਰਕੇ ਫਿਰ ਪਾਤਾ ਕਿ ਸਰਕਾਰੀ ਮੰਡੀਆਂ ਕਿਵੇਂ ਖਤਮ ਹੋਣਗੀਆਂ, ਪ੍ਰਾਈਵੇਟ ਲੋਕਾਂ ਤੇ ਕੋਈ ਟੈਕਸ ਨਹੀਂ ਹੋਊਗਾ, ਉਹ ਜਿੱਥੋਂ ਮਰਜ਼ੀ ਖਰੀਦਣ। ਜਿਵੇਂ ਉਹ ਪਹਿਲਾਂ ਪ੍ਰੋਵੀਜ਼ਨ ਸੀ, ਸਾਰੇ ਉਹੀ ਕੀਤੇ ਆ। ਇਹ ਖੇਤੀ ਨੂੰ ਇਹ ਕੰਟਰੈਕਟ ਖੇਤੀ ਵੱਲ, ਠੇਕੇ ਵਾਲੀ ਖੇਤੀ ਦਾ ਔਰ ਵੱਡੀਆਂ ਕੰਪਨੀਆਂ ਨੂੰ ਦੇਣਾ ਚਾਹੁੰਦੇ ਆ। ਇਹਨਾਂ ਦਾ ਕੋਈ ਇਰਾਦਾ ਨਹੀਂ ਕਿ ਛੋਟੇ ਕਿਸਾਨਾਂ ਨੂੰ ਐਮਐਸਪੀ ਮਿਲੇ, ਚਾਹੇ ਸਰਕਾਰੀ ਖਰੀਦ ਹੋਵੇ ਚਾਹੇ ਪ੍ਰਾਈਵੇਟ ਹੋਵੇ, ਐਮਐਸਪੀ ਮਿਲਣੀ ਚਾਹੀਦੀ। ਨਹੀਂ, ਉਹ ਤਾਂ ਡੱਲੇਵਾਲ ਸਾਹਿਬ ਦੀ ਤਾਂ ਇਹਨਾਂ ਨੂੰ ਉਠਾਉਣਾ ਚਾਹੀਦਾ ਸੀ। ਕੇਂਦਰ ਸਰਕਾਰ ਦਾ ਕੋਈ ਜ਼ਿੰਮੇਦਾਰ ਆਦਮੀ, ਕੋਈ ਇੱਕ ਵੀ ਆਦਮੀ ਇੱਥੇ ਭਾਸ਼ਣ ਕਰਦੇ ਰਹਿੰਦੇ ਆ, ਲੇਕਿਨ ਉੱਥੋਂ ਤੱਕ ਨਹੀਂ ਗਿਆ। ਜਾ ਕੇ ਗੱਲ ਕਰਦੇ ਕਿ ਜੀ ਤੁਸੀਂ ਉੱਠੋ, ਅਸੀਂ ਐਮਐਸਪੀ ਦਵਾਂਗੇ, ਕਾਨੂੰਨ ਬਣਾਵਾਂਗੇ, ਅਗਲੇ ਸੈਸ਼ਨ 'ਚ ਲੈ ਕੇ ਆਵਾਂਗੇ। ਇਹ ਤੇ ਉਹ ਗੱਲ ਹੀ ਨਹੀਂ ਕਰਦੇ। ਇਹਨਾਂ ਨੇ ਤਾਂ ਜਿਹੜਾ ਨਵਾਂ ਐਗਰੀਕਲਚਰ ਫਰੇਮਵਰਕ ਬਣਾਇਆ, ਉਹਦੇ 'ਚ ਉਹੀ ਤਿੰਨ ਕਾਨੂੰਨਾਂ ਨੂੰ ਮਿਕਸ ਕਰਕੇ ਫਿਰ ਪਾਤਾ ਕਿ ਸਰਕਾਰੀ ਮੰਡੀਆਂ ਕਿਵੇਂ ਖਤਮ ਹੋਣਗੀਆਂ, ਪ੍ਰਾਈਵੇਟ ਲੋਕਾਂ ਤੇ ਕੋਈ ਟੈਕਸ ਨਹੀਂ ਹੋਊਗਾ, ਉਹ ਜਿੱਥੋਂ ਮਰਜ਼ੀ ਖਰੀਦਣ। ਜਿਵੇਂ ਉਹ ਪਹਿਲਾਂ ਪ੍ਰੋਵੀਜ਼ਨ ਸੀ, ਸਾਰੇ ਉਹੀ ਕੀਤੇ ਆ। ਇਹ ਖੇਤੀ ਨੂੰ ਇਹ ਕੰਟਰੈਕਟ ਖੇਤੀ ਵੱਲ, ਠੇਕੇ ਵਾਲੀ ਖੇਤੀ ਦਾ ਔਰ ਵੱਡੀਆਂ ਕੰਪਨੀਆਂ ਨੂੰ ਦੇਣਾ ਚਾਹੁੰਦੇ ਆ। ਇਹਨਾਂ ਦਾ ਕੋਈ ਇਰਾਦਾ ਨਹੀਂ ਕਿ ਛੋਟੇ ਕਿਸਾਨਾਂ ਨੂੰ ਐਮਐਸਪੀ ਮਿਲੇ, ਚਾਹੇ ਸਰਕਾਰੀ ਖਰੀਦ ਹੋਵੇ ਚਾਹੇ ਪ੍ਰਾਈਵੇਟ ਹੋਵੇ, ਐਮਐਸਪੀ ਮਿਲਣੀ ਚਾਹੀਦੀ। ਨਹੀਂ, ਉਹ ਤਾਂ ਡੱਲੇਵਾਲ ਸਾਹਿਬ ਦੀ ਤਾਂ ਇਹਨਾਂ ਨੂੰ ਉਠਾਉਣਾ ਚਾਹੀਦਾ ਸੀ। ਕੇਂਦਰ ਸਰਕਾਰ ਦਾ ਕੋਈ ਜ਼ਿੰਮੇਦਾਰ ਆਦਮੀ, ਕੋਈ ਇੱਕ ਵੀ ਆਦਮੀ ਇੱਥੇ ਭਾਸ਼ਣ ਕਰਦੇ ਰਹਿੰਦੇ ਆ, ਲੇਕਿਨ ਉੱਥੋਂ ਤੱਕ ਨਹੀਂ ਗਿਆ। ਜਾ ਕੇ ਗੱਲ ਕਰਦੇ ਕਿ ਜੀ ਤੁਸੀਂ ਉੱਠੋ, ਅਸੀਂ ਐਮਐਸਪੀ ਦਵਾਂਗੇ, ਕਾਨੂੰਨ ਬਣਾਵਾਂਗੇ, ਅਗਲੇ ਸੈਸ਼ਨ 'ਚ ਲੈ ਕੇ ਆਵਾਂਗੇ। ਇਹ ਤੇ ਉਹ ਗੱਲ ਹੀ ਨਹੀਂ ਕਰਦੇ। ਇਹਨਾਂ ਨੇ ਤਾਂ ਜਿਹੜਾ ਨਵਾਂ ਐਗਰੀਕਲਚਰ ਫਰੇਮਵਰਕ ਬਣਾਇਆ, ਉਹਦੇ 'ਚ ਉਹੀ ਤਿੰਨ ਕਾਨੂੰਨਾਂ ਨੂੰ ਮਿਕਸ ਕਰਕੇ ਫਿਰ ਪਾਤਾ ਕਿ ਸਰਕਾਰੀ ਮੰਡੀਆਂ ਕਿਵੇਂ ਖਤਮ ਹੋਣਗੀਆਂ, ਪ੍ਰਾਈਵੇਟ ਲੋਕਾਂ ਤੇ ਕੋਈ ਟੈਕਸ ਨਹੀਂ ਹੋਊਗਾ, ਉਹ ਜਿੱਥੋਂ ਮਰਜ਼ੀ ਖਰੀਦਣ। ਜਿਵੇਂ ਉਹ ਪਹਿਲਾਂ ਪ੍ਰੋਵੀਜ਼ਨ ਸੀ, ਸਾਰੇ ਉਹੀ ਕੀਤੇ ਆ। ਇਹ ਖੇਤੀ ਨੂੰ ਇਹ ਕੰਟਰੈਕਟ ਖੇਤੀ ਵੱਲ, ਠੇਕੇ ਵਾਲੀ ਖੇਤੀ ਦਾ ਔਰ ਵੱਡੀਆਂ ਕੰਪਨੀਆਂ ਨੂੰ ਦੇਣਾ ਚਾਹੁੰਦੇ ਆ। ਇਹਨਾਂ ਦਾ ਕੋਈ ਇਰਾਦਾ ਨਹੀਂ ਕਿ ਛੋਟੇ ਕਿਸਾਨਾਂ ਨੂੰ ਐਮਐਸਪੀ ਮਿਲੇ, ਚਾਹੇ ਸਰਕਾਰੀ ਖਰੀਦ ਹੋਵੇ ਚਾਹੇ ਪ੍ਰਾਈਵੇਟ ਹੋਵੇ, ਐਮਐਸਪੀ ਮਿਲਣੀ ਚਾਹੀਦੀ।